ਕਾਜ਼ੂ ਲੇਜਿੰਗ ਨਾਮ ਹੈ ਆਕਾਸ਼ਦੀਪਾਣੇ ਜੀ ਆਕਾਸ਼ਦੀ ਸਾਡੇ ਠੀਕ ਹੈ ਸੀਗੇ ਹਾਂਜੀ ਉਹ ਸਾਊਥ ਕੋਰੀਆ ਗਏ ਹੋਏ ਸੀਗੇ ਜੀ ਸਾਡੀ ਲਾਸਟ ਟਾਈਮ ਉਹਨਾਂ ਨਾਲ 16 ਨੂੰ ਗੱਲ ਹੋਈ ਸੀਗੀ ਮੰਮਾ ਦੀ ਗੱਲ ਹੋਈ ਸੀਗੀ ਤੇ ਉਹ ਤੋਂ ਬਾਅਦ ਸਾਡੀ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਹੈਗੀ ਆ ਉਹਨੂੰ ਅੱਜ ਲਾਪਤਾ ਹੋਏ ਨੂੰ 8 ਦਿਨ ਹੋ ਗਏ ਆ ਮੇਰੇ ਮੰਮਾ ਪਪਾ ਔਰ ਮੈਂ ਵੀ ਅਸੀਂ ਬਹੁਤ ਸਾਰਾ ਪਰਿਵਾਰ ਹੀ ਬਹੁਤ ਜ਼ਿਆਦਾ ਦੁਖੀ ਆ ਉਹ ਜਿੱਥੇ ਵੀ ਮੇਰੀ ਗੱਲਬਾਤ ਸੁਣ ਰਿਹਾ ਆ ਪਲੀਜ਼ ਉਹਨੂੰ ਬੇਨਤੀ ਕੀਤੀ ਜਾਂਦੀ ਵੀ ਸਾਡੇ ਨਾਲ ਕੰਟੈਕਟ ਕਰੇ ਮੈਂ ਇਹੀ ਅਪੀਲ ਕਰਨਾ ਚਾਹੂੰਗੀ ਕੀ ਇੰਡੀਅਨ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਹੱਥ ਜੋੜ ਕੇ ਕੋਰੀਅਨ ਸਰਕਾਰ ਨੂੰ ਜਾਂ ਉਹਨਾਂ ਨੂੰ ਕਹੋ ਕਿ ਸਾਡੀ ਛੇਤੀ ਤੋਂ ਛੇਤੀ ਸੁਣਵਾਈ ਕੀਤੀ ਜਾਵੇ। ਰਖੜੀ ਨੂੰ ਰਖੜੀ ਨੂੰ ਲੈ ਕੇ ਕੋਈ ਹਾਂਜੀ ਰਖੜੀ ਨੂੰ ਰਖੜੀ ਵੀ ਭੇਜੀ ਗਈ ਸੀਗੀ ਉਹਨੂੰ। ਸਾਨੂੰ ਭੇਜ ਦੋ ਰਖੜੀ। ਹਾਂਜੀ ਪਹਿਲਾਂ ਹੀ ਭੇਜਤੀ ਸੀਗੀ। ਬਸ ਮੇਰੀ ਇਹ ਹੀ ਅਪੀਲ ਹੈ ਕਿ ਮੇਰਾ ਭਰਾ ਜਿੱਥੇ ਵੀ ਹੋਵੇ ਬਸ ਸਹੀ ਹੋਵੇ ਔਰ ਸਾਡੇ ਨਾਲ ਜਲਦੀ ਤੋਂ ਜਲਦੀ ਕੰਟੈਕਟ ਕਰੇ ਬਸ ਮੈਂ ਇਹ ਹੀ ਅਪੀਲ ਕਰਨਾ ਚਾਹੁੰਦੀ ਹਾਂ। ਮਾੜਾ ਚੁੱਪ ਕਰ ਬੈਠਾ। ਉਸ ਤੋਂ ਪੁੱល ਨਹੀਂ ਪਾਰੇ ਹਾਂ ਆਹ ਕਿਹਨਾਂ ਨੂੰ ਲੈ ਕੇ ਵੀ ਹਾਂਜੀ ਹਮੇਸ਼ਾ ਇਹੀ ਗੰਦਾ ਬਸ ਤੇਰਾ ਵਿਆਹ ਹੋ ਜਾਵੇ ਫਸ ਫਿਰ ਮੈਂ ਤੈਨੂੰ ਆ ਜਾऊंगा ਖੁਦ ਹੀ ਆ ਜਾऊंगा ਹਮੇਸ਼ਾ ਸਾਡੇ ਵਿਆਹ ਦੀ ਉਹ ਟੈਨਸ਼ਨ ਹੁੰਦੀ ਸੀਗੀ ਉਹਨੂੰ ਪੈਣਾ ਦੀ ਅਸੀਂ ਦੋ ਭੈਣਾਂ ਸਾਡੇ ਵਿਆਹ ਦੀ ਉਹ ਟੈਨਸ਼ਨ ਕਰਦਾ ਹੁੰਦਾ ਸੀਗਾ ਸਾਡੇ ਵਿਆਹ ਦੀ ਉਹ ਫਿਕਰ ਕਰਦਾ ਹੁੰਦਾ ਸੀਗਾ ਜੀ ਤੁਹਾਨੂੰ ਇਹ ਟੈਨਸ਼ਨ ਸੀਗੀ ਦੂਜੀ ਭੈਣ ਦਾ ਹੁਣੇ ਹੀ ਵਿਆਹ ਕਰਕੇ ਹਟਿਆ ਸੀਗਾ ਸਾਰਾ ਖਰਚਾ ਉਹਨੇ ਖੁਦ ਕੀਤਾ ਹੈ ਆਪਣੇ ਸਿਰ ਤੇ ਉਹਦੀ ਵੀ ਬਹੁਤ ਜ਼ਿਆਦਾ ਫਿਕਰ ਕਰਦਾ ਹੁੰਦਾ ਸੀਗਾ ਉਹਨੂੰ ਵੀ ਜ਼ਿਆਦਾ ਦਾਦਾ ਤੋਂ ਜ਼ਿਆਦਾ ਫੋਨ ਲਾਂਦੇ ਸੀਗੇ ਉਹਨੂੰ ਹਲੇ ਅਸੀਂ ਇਹ ਗੱਲ ਤੋਂ ਦੱਸਿਆ ਵੀ ਨਹੀਂ ਹੈ ਕਿ ਹਾਂ ਇਦਾਂ ਹੋ ਗਿਆ ਆ ਉਹ ਵੀ ਫਿਕਰ ਕਰਦੀ ਆ ਵੀ ਰਖੜੀ ਵਾਲੇ ਦਿਨ ਮੰਮਾ ਮੈਨੂੰ ਫੋਨ ਨਹੀਂ ਆਇਆ ਫਿਰ ਮੰਮਾ ਨੇ ਕਿਹਾ ਕਿ ਹਾਂ ਉਹਦਾ ਫੋਨ ਅਦਰ ਉਦਰ ਇਹ ਵੀ ਸਾਡੇ ਨਾਲ ਹੁਣੇ ਗੱਲ ਹੋ ਕੇ ਹੱਟੀ ਆ ਪਰ ਉਹਨੂੰ ਨਹੀਂ ਪਤਾ ਇਸ ਗੱਲ ਦਾ ਕਿ ਵੀਰੇ ਨਾਲ ਇਦਾਂ ਹੋ ਗਿਆ ਆ ਮੈਂ ਸੀਮਾ ਰਾਣੀ ਐ ਮੈਂ ਕਾਸ਼ਦੀਪ ਦੀ ਮਾਸੀ ਲੱਗਦੀ ਆ ਜੀ ਉਹ ਹਫਤਾ ਹੀ ਹੋ ਗਿਆ ਲਾਪਤਾ ਹੋਇਆ ਬਾ ਨਾ ਉਨ੍ਹਾਂ ਦਾ ਕੋਈ ਫੋਨ ਆਇਆ ਨਾ ਕੋਈ ਮੈਸੇਜ ਆਇਆ ਅਸੀਂ ਸਾਰੇ ਫਿਕਰ ਕਰ ਰਹੇ ਹਾਂ ਉਹਨਾਂ ਦਾ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਜਿੱਥੇ ਵੀ ਹੋਵੇ ਜਲਦੀ ਤੋਂ ਜਲਦੀ ਸਾਡੇ ਨਾਲ ਕਨੈਕਟ ਕਰੇ ਬਹੁਤ ਸਾਰੇ ਪਰਿਵਾਰ ਦੁਖੀ ਹੈ ਜੀ ਉਹਨਾਂ ਵਾਸਤੇ ਦੋ ਭਾਈਆਂ ਦੇ ਇਕਲੋਤੇ ਭਾਈ ਹੈ ਜੀ ਬਹੁਤ ਔਖਾ ਪਾਲਿਆ ਜੀ ਬਹੁਤ ਔਖਾ ਦੇਖਿਆ ਜੀ ਬੜੀ ਮੁਸ਼ਕਲ ਤੋਂ ਭੇਜਿਆ ਜੀ ਬਾਹਰ ਬਸ ਸਾਡੀ ਇਹੀ ਅਪੀਲ ਹੈ ਜੀ ਜਲਦੀ ਤੋਂ ਜਲਦੀ ਉਹ ਘਰ ਆਪਸ ਭੇਜ ਦੋ ਨੂੰ ਦੋ ਭੈਣਾਂ ਸੀਗੀਆਂ ਤੇ ਇੱਕ ਭਰਾ ਹਾਂਜੀ ਦੋ ਭੈਣਾਂ ਦੇ ਇੱਕ ਭਰਾ ਹੀ ਹੈ ਪਰ ਆਹ ਜੀ ਛੋਟਾ ਹੈ ਸਾਨੂੰ ਤੇ ਛੋਟਾ ਹਾਂਜੀ ਜਦੋਂ ਉਹਨੂੰ ਬਾਹਰ ਭੇਜਿਆ ਤਾਂ ਪੈਸੇ ਲੋਨ ਵੀ ਚੱਕਿਆ ਹੋਣਾ ਜਾਂ ਜ਼ਮੀਨ ਵੇਚੀ ਹੋਣੀ ਹਾਂਜੀ ਹਾਂਜੀ ਲੋਨ ਚੱਕਿਆ ਜੀ ਜ਼ਮੀਨ ਕਰਕੇ ਜੀ ਬਾਹਰ ਭੇਜਿਆ ਤਾਂ ਜੀ ਚਾਹ ਵੀ ਬਹੁਤ ਹੋਣੀ ਹੈ ਕਿਉਂਕਿ ਉਮਰ ਵੀ ਉਹਦੀ ਪਿਆੜੀ ਆ ਹਾਂਜੀ ਹਾਂਜੀ ਲੜਕੀ ਦੇਖ ਰਹੇ تھے ਜਿਨ੍ਹਾਂ ਵਾਸਤੇ ਤਾਂ ਜੀ ਵੀ ਚਲੋ ਆਉਂਗੇ ਵਿਆਹ ਕਰ ਦੋਗੇ ਜੀ ਮੈਂ ਆ ਜੀ ਰਕੇਸ਼ ਕੁਮਾਰ ਪਿੰਡ ਮਾਚਵਾੜਾ ਖਾਮ ਡਿਸਟ੍ਰਿਕਟ ਲੁਧਿਆਣਾ ਜੀ ਜੀ ਬੇਟੀ ਦਾ ਕੀ ਨਾਮਾ ਤੇ ਕਦੋਂ ਗਿਆ ਸੀ ਕਿੰਨੀ ਉਮਰ ਆਦੀ ਬੇਟੀ ਦਾ ਨਾਮ ਹੈ ਕਿ ਜੇ ਮੇਰਾ ਆਕਾਸ਼ਦੀਪ ਰਾਣਾ ਉਰਫ ਗੱਗੂ ਕਹਿੰਦੇ ਤੇ ਉਹਨੂੰ ਉਹ ਗਿਆਤਾ ਜੀ 2020 ਚ ਗਿਆਤਾ ਜੀ ਉਹ ਤੇ ਉਹ ਕੋਰੀਆ ਗਿਆਤਾ ਜੀ ਕੋਰੀਆ ਉਹ ਰਹਿੰਦਾਤਾ ਜੀ ਖੁੰਗਜੂ ਸ਼ਹਿਰ ਦੇ ਵਿੱਚ ਉਥੋਂ ਜੀ ਇਹ ਦੋ ਤਿੰਨ ਮੁੰਡੇ ਗਏ ਤੇ ਬਾਹਰ ਘੁੰਮਣ ਕਾ ਮਨ ਉੱਥੇ ਗੱਡੀ 'ਚ ਤੇਲ ਇਹਨਾਂ ਨੇ ਪਵਾਇਆ ਗੱਡੀ 'ਚ ਤੇਲ ਪਾ ਕੇ ਵਾਪਸ ਹੋਣ ਲੱਗੇ ਉੱਥੇ ਪੁਲਿਸ ਤੋਂ ਡਰ ਕੇ ਇਹ ਤਿੰਨੇ ਚਾਰੇ ਬੱਚੇ ਭੱਜ ਗਏ ਇੱਕ ਬੱਚਾ ਫੜ ਹੋ ਗਿਆ ਦੋ ਇਹ ਤਿੰਨੇ ਭੱਜ ਗਏ ਜਿਹੜਾ ਫੜ ਹੋ ਗਿਆ ਜੀ ਉਹ ਵੀ ਪੁਲਸ ਵਾਲਿਆਂ ਨੇ ਛੱਡਤਾ ਜੀ ਜਿਹੜੇ ਦੂਜੇ ਦੋ ਭੱਜੇ ਦੇ ਉਹ ਵੀ ਕਮਰੇ 'ਚ ਪਹੁੰਚ ਗਏ ਜੀ ਤੇ ਜੋ ਮੇਰੇ ਵਾਲਾ ਬੇਟਾ ਆ ਆਕਾਸ਼ਦੀਪ ਰਾਣਾ ਉਰਫ ਗੱਗੂ ਉਹ ਹਜੇ ਤੱਕ ਉਹਦੀ ਸੂਰ ਨਹੀਂ ਲੱਗ ਰਹੀ ਜੀ ਤਰੀਕ ਹੈ ਗਿਆ ਜੀ 16 ਤਰੀਕ ਦਾ ਰਾਤ ਨੂੰ 11 ਵਜੇ ਦਾ ਗਾਇਬ ਹੈ ਜੀ ਹਜੇ ਤੱਕ ਉਹਦਾ ਕੋਈ ਸਰਾਖ ਨਹੀਂ ਮਿਲਿਆ ਮੈਂ ਹੱਥ ਬਨ ਕੇ ਬੇਨਤੀ ਕਰਦਾ ਜੀ ਜੋ ਮੇਰੇ ਬੱਚੇ ਦਾ ਕੋਈ ਵੀ ਸਰਾਖ ਦੇ ਦੇਵੇ ਮੈਂ ਉਹਦਾ ਤਾਬਿਆਦਾਰ ਹੋਊਗਾ ਜੇ ਕਿਸੇ ਨੇ ਮੇਤੋ ਖਰਚਾ ਪਰਚਾ ਵੀ ਲੈਣਾ ਮੈਂ ਉਹ ਵੀ ਦੇਣ ਨੂੰ ਤਿਆਰ ਆ ਜੀ ਗੱਲ ਕੀਤੀ ਹੈ ਕਿ ਸੇ ਨਾਲ ਕਿਸੇ ਮਨਿਸਟਰ ਨੂੰ ਮਿਲੇ ਹੂੰ ਵੀ ਉਹਦੇ ਬਾਰੇ ਅਸੀਂ ਜੀ ਆ ਚਿੱਠੀ ਜੀ ਪਹਿਲਾਂ ਇੱਕ ਦਿਨ ਰਵਨੀਤ ਸਿੰਘ ਬਿੱਟੂ ਹੈ ਜੀ ਇਹਨਾਂ ਨੂੰ ਭੇਜੀ ਦੀ ਜੀ ਦੇ ਮੈਂ ਕੱਲ ਸੀਐਮਓ ਦਫਤਰ ਚੰਡੀਗੜ੍ਹ ਉੱਥੇ ਦੇਖਿਆ ਜੀ ਅੱਜ ਅਨੁਰਾਗ ਠਾਕਰੇ ਦੇ ਮੇਰਾ ਛੋਟਾ ਬ੍ਰਦਰ ਉਹ ਦਿੱਲੀ ਗਏ ਜੀ ਅਨੁਰਾਗ ਠਾਕਰੇ ਨੂੰ ਦੇਣ ਚਿੱਠੀ ਜੀ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਸੀਂ ਇਹੀ ਕਹਿੰਦੇ ਆ ਵੀ ਸਾਡੀ ਕੋਈ ਮਾੜੀ ਸੁਣਵਾਈ ਹੋ ਜਾਵੇ ਕੱਲਾ ਬੇਟਾ ਮੇਰਾ ਗ੍ਰਹਿ ਮੰਤਰੀ ਨੂੰ ਵੀ ਜਿੱਥੇ ਲਿਖੀਏ ਤੁਸੀਂ ਹਾਂਜੀ ਹਾਂਜੀ ਗ੍ਰਹਿ ਮੰਤ్రਾਲੇ ਨੂੰ ਵੀ ਦਿੱਤੀ ਹੈ ਚਿੱਠੀ ਆ ਬਾਅਦ ਪੁਲਿਸ ਨਾਲ ਗੁੱਤਵਾੜ ਪੁਲਿਸ ਹਾਂਜੀ ਪੁਲਿਸ ਪੁਲਿਸ ਸਟੇਸ਼ਨ ਤੇ ਜੀ ਰਵੜਾ ਦਰਜ ਕਰਾਈ ਹੋਈ ਆ ਇਮੀਗ੍ਰੇਸ਼ਨ ਵਾਲਿਆਂ ਕੋਲ ਵੀ ਨੰਬਰ ਦੇ ਕੇ ਆਇਆ ਜੀ ਪਾਸਪੋਰਟ ਦੀ ਫੋਟੋ ਦਿੱਤੀ ਹੋਈ ਆ ਤੇ ਗੁਰਦੁਆਰਿਆਂ ਚ ਵੀ ਉੱਥੇ ਸਾਰੇ ਪੁੱਜ ਦੀ ਫੋਟੋ ਦਿੱਤੀ ਹੋਈ ਹੈ ਜੀ ਉੱਥੇ ਵੀ ਨਿਊਜ਼ ਵੀ ਚੱਲਦੀ ਹੈ ਕਿ ਜੀ ਪਰ ਹਜੇ ਤੱਕ ਕੋਈ ਸਰਾਕ ਨਹੀਂ ਜੀ ਮਿਲਿਆ ਅਸੀਂ ਤਾਂ ਇਹੀ ਜਾਂਦੇ ਸਾਡਾ ਬੱਚਾ ਅਪੀਲ ਕੀ ਕਰਨਾ ਹੈ ਸਰਕਾਰ ਨੂੰ ਅਪੀਲ ਅਸੀਂ ਸਰਕਾਰ ਨੂੰ ਵੀ ਸਰਕਾਰ ਸਾਡੀ ਮਦਦ ਕਰੇ ਜੀ ਉੱਥੇ ਬਾਹਰ ਜਾ ਕੇ ਜੀ ਉੱਥੇ ਸਾਡੇ ਵੀ ਜਿਹੜੀ ਸਰਕਾਰ ਆ ਬਾਹਰਲੀ ਸਰਕਾਰ ਨੂੰ ਕਹੇ ਤਾਂ ਉਹ ਸਰਕਾਰ ਮੜਿਆ ਛੇਤੀ ਕੰਮ ਕਰਦੀ ਸਾਡੀ ਤਾਂ ਉੱਥੇ ਸੁਣਵਾਈਓ ਹੈ ਨਹੀਂ ਜੀ ਜੇ ਸਾਡੀ ਸਰਕਾਰ ਉੱਧਰ ਦਬਾਅ ਪਾਉਗੀ ਤਾਂ ਇਹ ਕੰਮ ਕਰ ਸਕਦੇ ਆ ਜੀ ਉਹ ਨਹੀਂ ਉਹਨਾਂ ਦਾ ਤਾਂ ਢਿੱਲਾ ਹੀ ਆ ਕੰਮ ਜੀ ਜਿਹੜੇ ਨਾਲ ਦੇ ਲੜਕੇ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ ਨਾਲ ਦੇ ਲੜਕੇ ਨਾਲ ਵੀ ਗੱਲਬਾਤ ਹੋਈ ਦੀ ਜੀ ਉਹ ਵਿਚਾਰੇ ਉਹ ਵੀ ਭੱਜ ਗਏ ਜੀ ਉਵੇਂ ਕਾਛ ਦੀ ਬਰਾਣਾ ਇਹ ਕਿਨੇ ਨਹੀਂ ਪੁਲਿਸ ਦੀ ਗੱਡੀ ਦੇਖੀ ਹੈ ਜੀ ਇਹ ਡਰ ਦੇ ਮਾਰੇ ਤਿੰਨੇ ਫਰਾਰ ਹੋ ਗਏ ਜੀ ਉੱਥੋਂ ਜਿਹੜਾ ਗੱਡੀ ਦਾ ਡਰਾਈਵਰ ਦਾ ਜੀ ਉਹ ਪੁਲਿਸ ਵਾਲਿਆਂ ਨੇ ਫੜਿਆ ਤੇ ਦੂਜੇ ਦਿਨ ਉਹਦੀ ਤੈਕੀਗਾਤ ਕਰਕੇ ਉਹ ਵੀ ਛੱਡਤਾ ਜੀ ਫਿਰ ਅਸੀਂ ਜੀ ਉੱਥੇ ਮੁੰਡੇ ਸਾਡੇ ਇੱਥੇ ਗਵਾਨ ਦੇ ਜੀ ਪੱਕੇ ਦੋ ਮੁੰਡੇ ਉਹਨਾਂ ਨੇ ਥਾਣੇ ਤਰਤਲਾ ਦਿੱਤੀ ਉਹ ਥਾਣੇ ਵਾਲਿਆਂ ਨੇ ਵੀ ਜ ਕੁਝ ਨਹੀਂ ਕਰਿਆ ਫਿਰ ਇਮੀਗ੍ਰੇਸ਼ਨ ਜੀ ਜਾ ਕੇ ਆਏ ਜੀ ਪਾਸਪੋਰਟ ਫੋਟੋ ਦਿੱਤੀ ਉੱਥੇ ਵੀ ਕੁਝ ਨਹੀਂ ਬਣਿਆ ਜੀ ਪੇਰ ਇਹ ਦੁਆ ਕਿਆਦਨ ਉਹ ਲੰਦੇ ਜੀ ਅਮੈਸੀ ਚ ਵੀ ਗਏ ਜੀ ਉੱਥੇ ਵੀ ਸਾਡੀ ਕੋਈ ਕਿਸੇ ਨੇ ਪੁੱਛ ਗਏ ਚ ਨਹੀਂ ਗਰੀ ਅਸੀਂ ਆਪਣੀ ਗਵਰਨਮੈਂਟ ਨੂੰ ਇਹੀ ਕਹਿੰਦੇ ਆ ਜੇ ਸਾਡੀ ਕੋਈ ਮਦਦ ਕਰੇ ਉੱਥੇ ਦੀ ਗਵਰਨਮੈਂਟ ਨੂੰ ਇਹ ਕਹਿਣ ਬਈ ਮੜ ਜਾਏ ਦਾ ਬਈ ਬੱਚੇ ਦੀ ਦੇਖਭਾਲ ਕਰੋ ਜੇ ਸਾਡਾ ਮੁੰਡਾ ਜਿੰਨਾ ਚਿਰ ਜਲਦੀ ਕੋਈ ਮਾੜਾ ਮੋਟਾ ਸਰਾਕੇ ਸਾਨੂੰ ਮਿਲ ਜਵੇ ਚਾਹੇ ਪੁਲਿਸ ਚ ਹੋਵੇ ਜਾਂ ਕਿਤੇ ਬਾਹਰ ਹੋਵੇ ਸਾਨੂੰ ਇਹਦੇ ਤੱਕ ਮਾੜੀ ਕੋਈ ਤਹਿਕੀਕਾ ਤੇ ਜ਼ਰੂਰੀ ਸਾਡੀ ਜਿਹੜੀ ਪੰਜਾਬ ਗਵਰਨਮੈਂਟ ਹੈ ਇਹ ਜ਼ਰੂਰੀ ਕਰਵਾ ਦੇਵੇ ਸਾਡੀ ਉਧਰ ਬਾਹਰ। ਮੈਂ ਪੁੱਛੀ ਜੀ ਮਮੂ ਬੈਠੇ ਨੂੰ। ਬੁੱਭੂ ਤੂੰ ਕੀ ਕਰ ਰਿਹਾ ਤੂੰ? ਕਹਿੰਦਾ ਮੈਂ ਸੁੱਤਾ ਪਿਆ ਮਮੂ। ਅੱਛਾ ਤਲ ਮੈਂ ਬਾਅਦ ਮੈਂ ਗੱਲ ਕਰ ਲਵਾਂ ਤੂੰ ਸੋ ਜਾ। ਕਹਿੰਦਾ ਮੰਮੀ 3-4 ਦਿਨਾਂ ਦੀ ਛੁੱਟੀਆਂ ਹਨ। ਮਾਂ ਚਲ ਤੂੰ ਸੋ ਜਾ ਬੱਟੇ। ਕਹਿੰਦਾ ਮੈਂ ਮੀ ਰਖੜੀਆਂ ਨੂੰ ਨਾ ਸਰਪ੍ਰਾਈਜ਼ ਦੇਣਾ ਬਲੀ ਭੈਣਾਂ ਨੂੰ। ਨੋ ਲਿਖਾ ਕੇ ਨਾਲ 3 ਭੈਣਾਂ ਦੇ। ਕਮਲ ਚਾਚੇ ਕੁੜੀ ਲੜਕੀ ਦਾ ਮਜ਼ਾ ਮਟਾ ਸੋ ਜਾ ਤੂੰ ਆਰਾਮ ਕਰ ਲੈ ਜੀ ਤੈਨੂੰ ਝੂਠ ਸਾਨੂੰ ਕੀ ਪਤਾ ਸਾਡੀ ਖਲਾ ਜਨੀ ਬਾੜ ਹਾੜ ਕਿੰਨਾ ਦਰਦੇ ਵਿੱਚ ਤਰੀ ਠੀਕ ਹੈ ਨਹੀਂ ਮਾੜੀ ਜਨਵਾਟ ਕਿੰਨੋਂ ਗਿਆਰੋਂਦੇ ਸਾਨੂੰ ਪਤਾ ਨਹੀਂ ਜਿਹੜੇ ਭਾਜ ਦੇ ਦੀ ਵੀਡੀਓ ਮੈਨੂੰ ਪਾਣੀ ਗਈ ਮੜੀ ਨਾ ਅਸੀਂ ਸੋਏ ਨਾ ਜਾਗੇ ਮੈਨੂੰ ਸੋਇਆ ਮੈਨੂੰ ਸਾਨੂੰ ਪਤਾ ਦਿਨ ਨਾ ਸਾਨੂੰ ਪਤਾ ਰਾਤ ਸਾਨੂੰ ਤਾਂ ਸਾਡਾ ਮੁੰਡੇ ਤੇ ਸਰ ਕੁਝ ਨਹੀਂ ਤੇ ਹੀ 好。Okay.